ਕਰਾਂਗੇ। ਇਧਰ ਵੇਖੋ ਡੈਡੀ ਜੀ, ਇੱਕ ਵਾਰੀ ਵੇਖਿਓ ਸਹੀ।
ਐਵੇਂ ਨਾ ਮੈਥੋਂ ਉਂਗਲਾਂ ਖਾ ਲਈ। ਹਾਂ, ਗਾਂ ਗਾਂ ਭੌਂਕੀ ਜਾਂਦਾ ਕੁੱਤੇ ਵਾਂਗੂ।
ਡੈਡੀ
ਤੇਰਾ ਫਿਰ ਗਿਆ ਦਿਮਾਗ, ਐਵੇਂ ਭੌਂਕੀ ਜਾਂਦਾ ਵਾਧੂ ਹੀ।
ਮਿਕਸੀ ਤੇ ਕਰ ਲਈਏ ਚਾ ਛੱਠਾਂ ਦਾ ਲਿਆ, ਮਿਕਸੀ ਤੇ ਕਰ ਲਈਏ। ਐਵੇਂ ਕਿਥੇ ਘੁੰਨ ਲਿਆ, ਮੇਰੇ ਬਾਊ ਦੀਆਂ ਬਾਹਾਂ ਥੱਕ ਜਾਣੀਆਂ। ਲਿਆ ਕੇ ਛੱਡ ਦੇ, ਬਾਹਾਂ ਥੱਕ ਜਾਣਗੀਆਂ। ਮੈਂ ਕਿਹਾ ਗੱਡੀ ਲਾਈਏ ਏਜੰਸੀ, ਕਿਉਂਕਿ ਇਹਦੀ ਗੱਡੀ ਦੀ ਸਰਵਿਸ ਹੋਣ ਵਾਲੀ ਆ, ਸਰਵਿਸ ਕਰਵਾ ਲਈਏ ਵੀ। ਬਾਕੀ ਦੇ ਫਿਲਹਾਲ ਤੇ ਓਕੇ ਚੱਲਣ ਦੀ, ਵਧੀਆ ਚੱਲੀ ਜਾਂਦੀ ਆ ਵੀ। ਗੋਲਡਨ ਗੇਟ ਲੱਗ ਆਏ ਆ ਤੇ ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ ਵੀ, ਤੇ ਅਜੇ ਸਟਾਰਟ ਹੀ ਹੋਈ, ਮੈਨੂੰ ਲੱਗਦਾ ਵੀ ਕੰਮ ਚੰਗਾ ਚੱਲੂਗਾ ਬਾਰਿਸ਼ ਵਾਲਾ ਵੀ। ਇੱਧਰ ਤੇ ਅੱਗੇ ਪਾਣੀ ਬੜਾ ਖਲੋਤਾ, ਉਹ ਵੇਖੋ ਕੀ ਬਣਿਆ ਪਿਆ ਵਾ, ਹੱਦ ਹੀ ਹੋਈ ਪਈ ਆ ਪਾਣੀ ਵਾਲੀ ਤੇ। ਮੈਂ ਕਿਹਾ ਇੱਕ ਵਾਰੀ ਸਮਾਨ ਚੈੱਕ ਕਰ ਲਈਏ ਵੀ। ਇੱਧਰ ਗੱਡੀਆਂ ਗੁੱਡੀਆਂ ਫਿਰ ਟੰਗੀਆਂ, ਸਰਵਿਸ ਹੁੰਦੀ ਇਹਨਾਂ ਦੀ। ਪਹੁੰਚ ਗਏ ਆਪਾਂ। ਮੀਨੂ ਦੀਦੀ ਹੁਣਾਂ ਨੇ ਕੁਲਚੇ ਮੰਗਵਾਏ ਸੀ, ਉਹ ਲੈ ਲਏ ਆ ਤੇ ਗੱਡੀ ਉਹ ਲੈ ਗਏ, ਆਪਾਂ ਨੂੰ ਇੱਥੇ ਡ੍ਰੌਪ ਕਰ ਗਏ ਨੇ। ਤੇ ਹੁਣ ਉਹ ਗੱਡੀ ਲੈ ਗਏ, ਸ਼ਾਮੀ ਦੇ ਦੇਣਗੇ, ਛੇ ਕੁ ਵਜੇ ਦੇ ਲਾਗੇ ਛਾਗੇ ਗੱਡੀ ਦੇਣਗੇ, ਉਸ ਤੋਂ ਪਹਿਲਾਂ ਨਹੀਂ ਗੱਲ ਬਣਨੀ। ਨਹੀਂ ਸ਼ਰਾਜ, ਉਹ ਜਾਂਦੀ ਗੱਡੀ ਸ਼ਾਇਦ ਤੁਸੀਂ ਦੇਖੀ ਹੋਇਆ, ਉਹ ਗਾੜੀ ਚਲ ਗਈ ਹੁਣ, ਚਲ ਗਈ ਆ ਉਹ। ਸ਼ਾਬਾਸ਼, ਚਲੋ। ਸ਼ਰਾਜ ਨਹੀਂ ਵੇਖਣ ਡਿਆ, ਅੱਜ ਵੇਖਣ ਨਹੀਂ ਡਿਆ, ਸ਼ਰਾਜ ਨਹੀਂ ਵੇਖਣ ਡਿਆ, ਸ਼ਰਾਜ ਤੇ ਵੇਖਣ ਨਹੀਂ ਡਿਆ ਵੀ। ਲੈ ਰਾਜ ਨਹੀਂ ਵੇਖਣ ਡਿਆ। ਹੁੰਦੀ ਨਾਲ ਸੱਪ ਲਾਏ ਇਹਨੂੰ। ਹਾਂ, ਉਹ ਤੇਰੀ ਅੱਛਾ ਫੁਰਤੀ ਆਪਣੇ ਲਈ ਜ਼ਿਆਦਾ ਲਿਆਉਂਦੀ ਵਿੱਚ। ਉਹ ਤੇਰੀ ਭਲੀ ਹਜੇ ਕਿਹੜਾ ਇਹ ਕਿਹੜਾ ਡਾਂਸ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਘਰੇ ਆਪਣੇ ਬਟਾਲੇ, ਤੇ ਟਾਈਮ ਹੋ ਗਿਆ, ਅਜੇ ਤੱਕ ਗੱਡੀ ਵੈਸੇ ਮਿਲੀ ਨਹੀਂ ਸਾਨੂੰ। ਟਾਈਮ ਮੇਰੇ ਹਿਸਾਬ ਨਾਲ ਸਾਢੇ ਕੁ ਛੇ ਦੇ ਲਾਗੇ ਹੋ ਗਿਆ ਕਿ ਨਹੀਂ ਭਲਾ, ਸਵਾ ਛੇ ਹੋ ਗਏ ਨੇ। ਤੇ ਮੈਨੂੰ ਮੈਂ ਤਾਂ ਵੀ ਸਾਢੇ ਕੁ ਸੱਤ ਅੱਠ ਵਜੇ ਨਾਲ ਬਟਾਲੇ ਪਹੁੰਚ ਜਾਂਗੇ ਆਪਾਂ। ਅਜੇ ਤੱਕ ਤੇ ਗੱਡੀ ਆਈ ਨਹੀਂ, ਕਹਿੰਦੇ ਆ ਵੀ ਡਰੋਪ ਕਰ ਦਾਂਗੇ ਗੱਡੀ ਇੱਥੇ, ਬਾਕੀ ਦੇਖੋ। ਆਪਣੀ ਹੋ ਗਈ ਆ ਹੁਣ ਵਾਪਸੀ ਜਾਣ ਦੀ। ਬੈਗ ਆ ਤੇ ਹਰਗੁਣ ਨੂੰ ਮੈਂ ਚੱਕਿਆ ਬੈਗ, ਉਹਨੇ ਫੜਿਆ। ਤੇ ਹੁਣ ਗੱਡੀ ਆਪਣੀ ਆ ਰਹੀ ਹੈ ਸਰਵਿਸ ਹੋ ਕੇ ਉਹਦੀ ਗੱਡੀ ਦੀ, ਤੇ ਦਸ ਮਿੰਟ ਤੱਕ ਉਹਨਾਂ ਆ ਜਾਣਾ। ਇੱਥੋਂ ਕਰ ਰਹੇ ਹੁਣ ਈ ਰਿਕਸ਼ਾ ਦੀ ਵੇਟ, ਕਿਉਂਕਿ ਸੁਲਤਾਨਵਿੰਡ ਉੱਥੇ ਰੋਡ ਤੇ ਪਹੁੰਚ ਗਏ, ਉੱਥੇ ਗੱਡੀ ਆ ਜਾਣੀ ਆਪਣੀ। ਤੇ ਹੁਣ ਇੱਥੋਂ ਬੈਟਰੀ ਤੇ ਬਵਾਂਗੇ। ਲੈ ਵੀ ਮਿੱਤਰੋ, ਬਹਿ ਗਏ ਹੁਣ ਤੇ ਸਾਹਮਣੇ ਰੱਖ ਲਿਆ ਬੈਗ। ਤੇ ਰਸ਼ ਕਾਫੀ ਜ਼ਿਆਦਾ ਹੈ, ਰਸ਼ ਬਹੁਤ ਹੈ।
ਬੈਗ ਨਾ ਰਹਿ ਜੇ।
ਆ ਬੈਗ ਨਾ ਰਹਿ ਜੇ ਸੱਚ। ਜੀ ਆਪਾਂ ਇੱਥੇ ਪਹੁੰਚ ਗਏ, ਹੁਣ ਆਪਾਂ ਇੱਥੇ ਉਤਰ ਜਾਣਾ ਹੈ। ਗੱਡੀ ਲੱਗੀ ਹੋਈ ਹੈ ਅਗਲੀ ਸਾਈਡ। ਵੀਰ ਕਹਿੰਦਾ ਥੋੜੀ ਜਿਹੀ ਮੈਂ ਗਾਂਹ ਲੈ ਗਿਆ ਸੀ ਗੱਡੀ। ਹਾਂਜੀ ਤੁਮ ਭਾਜੀ ਥੋੜਾ ਜਿਹਾ ਗਾਂਹ ਕਰ ਦਿਓ ਆਪਣੀ, ਉੱਥੇ ਗੱਡੀ ਲੱਗੀ ਹੋਣੀ ਅਗਲੇ ਬੰਨੇ, ਉਹ ਲੱਗੀ ਚਿੱਟੇ ਰੰਗ ਦੀ ਗੱਡੀ, ਅੱਗੇ ਲੈ ਜਾਓ।
ਉਹ ਲੱਗੀ ਆਪਣੀ ਗੱਡੀ, ਦਿਖਾਉਣਾ ਤੁਹਾਨੂੰ ਹੁਣ। ਅੱਗੇ ਲੈ ਜਾਓ, ਲੈ ਜਾਓ ਅੱਗੇ ਅੱਗੇ। ਅਗਲੀ ਅਗਲੀ ਗੱਡੀ ਆ ਜਿਹੜੀ ਇਹ ਆਹ ਵਾਲੀ ਬੱਸ ਜੀ। ਮਿਹਰਬਾਨੀ ਜੀ। ਆਹ ਹੀ ਆ ਗਈ ਆਪਣੀ ਗੱਡੀ। ਬਸ ਜੀ, ਬਸ ਬਸ। ਸ਼ੀਸ਼ਾ ਬੜਾ ਗੰਦਾ ਹੋਇਆ ਪਿਆ ਉਹਦੇ। ਲੈ ਐਵੇਂ ਪੈ ਗਿਆ ਤੇਲ ਕਿ ਨਹੀਂ? ਹੂੰ ਬਟਾਲੇ ਆਪਾਂ ਪਹੁੰਚ ਗਏ ਹਾਂ ਹੁਣ। ਇਹ ਆ ਗਿਆ ਸਿੰਬਲ ਚੌਂਕ ਤੇ ਇਸ ਤੋਂ ਆਪਾਂ ਅੱਗੇ ਜਾਣਾ ਸਿੱਧਾ ਹੀ ਹੁਣ। ਅੱਗੇ ਫਿਰ ਸੰਦੀਪ ਤਾਂ ਨਹੀਂ ਬੈਠੀ, ਅੱਗੇ ਉਹ ਵਾਲਾ ਵੀਰ ਬੈਠਾ ਜਿਹੜਾ ਗੱਡੀ ਨੂੰ ਡ੍ਰੌਪ ਕਰਨ ਨਹੀਂ ਆਇਆ ਮੇਰੇ ਕੋਲ, ਉਹ ਬੈਠਾ ਸੀਗਾ। ਫਿਰ ਉਹਨੂੰ ਤਾਰਾਂ ਵਾਲੇ ਪੁਲ ਤੇ ਤਾਰਤਾ ਤੇ ਉਹ ਫਿਰ ਇਹ ਸੰਦੀਪ ਮਗਰ ਹੀ ਬੈਠੀ ਸੀ, ਕਹਿੰਦੀ ਹੁਣ ਮੈਂ ਮਗਰ ਹੀ ਠੀਕ ਹੈ। ਮੈਂ ਕਿਹਾ ਚੱਲ ਸਹੀ ਹੈ। ਨਾਲੇ ਗੁੜੀਆ ਵੀ ਸੌਂ ਗਈ ਸੀ ਨਾ, ਫਿਰ ਪਿੱਛੇ ਬੈਠੀ ਸੀ, ਸਹੀ ਹੈ। ਮੈਂ ਕਿਹਾ ਨਹੀਂ ਤੇ ਉਹਨੇ ਉੱਠ ਜਾਣਾ ਜੇ ਹਿਲਜੁਲ ਕੀਤੀ ਨਾ, ਤੇ ਹਰਗੁਣ ਨੇ ਉੱਠ ਜਾਣਾ। ਤੇ ਡੈਡੀ ਹੁਣੀ ਪਤਾ ਨਹੀਂ, ਮੈਂ ਡੈਡੀ ਤੇ ਮੰਮੀ ਘਰ ਹੈ ਨਹੀਂ ਸ਼ਾਇਦ, ਉਹ ਨਾ ਕਿਤੇ ਕੰਮ ਗਏ ਹੋਏ ਆ। ਸਾਡੇ ਨਾ ਜਿਹੜੇ ਆਂਟੀ ਕੰਮ ਕੰਮ ਕਰਦੇ ਨਾ, ਉਹਨਾਂ ਦੀ ਬੇਟੀ ਦੀ ਮੈਰਿਜ ਆ ਤੇ ਉਹਨਾਂ ਨੇ ਇਨਵਾਈਟ ਕੀਤਾ ਡੈਡੀ ਹੁਣਾਂ ਤੇ ਡੈਡੀ ਉਧਰ ਗਏ ਹੋਏ ਆ। ਪਹੁੰਚ ਗਏ ਘਰੇ ਆਪਾਂ
ਹੈਂ? ਮਾਮੇ ਕੋ ਲੱਡੂ, ਮਾਮੀ ਕੋ, ਮਾਮੀ ਕੋ।
ਤੇ ਪੀਤਾ ਪਾਣੀ। ਹੋਰ ਸੁਣਾਓ, ਠੀਕ ਠਾਕ ਜੀ? ਅੱਛਾ, ਉਹ ਕ- ਕਿਰਨ ਦੀਦੀ ਵੱਲ ਤੂੰ ਨਹੀਂ ਮੰਮੀ ਗਈ ਕਿਰਨ ਦੀਦੀ ਵੱਲ?
ਨਹੀਂ, ਮੈਂ ਨਹੀਂ ਗਈ।
ਤਾਂ ਹੀ ਫਿਰ ਮੈਂ ਨਾ ਤਾਂ ਕਰਕੇ ਫੋਨ ਲਾਇਆ, ਮੈਂ ਕਿਹਾ ਵੀ ਉਹ ਸੰਦੀਪ ਨਾਲ ਕਹਿੰਦੇ ਸੀ ਨਾ ਗੱਲ ਕਰਨੀ ਹਰਗੁਣ ਦੇ ਨਾਲ, ਚੱਲ ਆਹ ਵਧੀਆ ਹੋਇਆ ਮੰਮੀ ਨੇ ਕਰ ਲਿਆ ਨਾ ਮੁੜ ਕੇ।
ਹਾਂ।
ਚੱਲ ਉਦੋਂ।
ਉਹ ਉੱਥੇ ਉਹ ਤੇ ਮੈਂ ਕਿਹਾ ਕਿ ਪਲਾਟ ਉਹਦੀ ਘਰ ਦੀ ਦਾ ਵੀ ਆਈ ਸੀ, ਉਹਦਾ ਵੀ ਜੀ ਕਰੇ।
ਅੱਛਾ ਅੱਛਾ
ਹੈਂ?
ਬਾਅਦ ਚੋਂ ਕਹਿੰਦੀ ਮੈਂ ਮੈਨੂੰ ਨਹੀਂ ਆਖਿਆ ਵੀ ਕਿਰਨ ਘਰ ਜਾਣਾ।
ਮੰਮੀ ਮਾਮੀ ਨਾ ਇਹ ਆਖਿਆ ਕਾਕੇ ਜੀ ਨੂੰ ਦੇ ਦੇ ਪਾਣੀ।
ਅੱਛਾ ਅੱਛਾ। ਪਰ ਇਹ ਵੀ ਮੋਟਰਸਾਈਕਲ ਤੇ ਕਦੋਂ ਮੋਟਰਸਾਈਕਲ ਤੇ ਗਏ? ਉਹ ਮੋਟਰਸਾਈਕਲ ਤੇ ਜਾਣਾ ਕਿ ਉਹ ਗੱਡੀ ਤੇ ਆਏ?
ਤੇ ਉਹ ਗੱਡੀ ਤੇ ਆਏ। ਅਸੀਂ ਤਾਂ ਚਲੋ ਸਕੂਟਰੀ ਤੇ ਗਏ, ਸਕੂਟਰੀ ਤੇ ਕਹਿੰਦਾ ਚੱਲਦੇ ਹਾਂ।
ਅੱਛਾ ਅੱਛਾ, ਗੱਡੀ ਤੇ ਗਏ ਕਿ ਮੋਟਰਸਾਈਕਲ ਤੇ ਗਏ? ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਤੇ ਫਿਰ ਹੁਣ ਮੈਂ ਉਹਦੀ ਘਰ ਦੀ ਬਾਅਦ ਚ ਆਖੇ ਲੈ ਮੈਂ ਵੀ ਜਾਣਾ ਸੀ ਕਰਨ ਵੱਲ ਨੂੰ। ਤੇ ਹੁਣ ਮੈਂ ਕਿਹਾ
ਅੱਛਾ ਅੱਛਾ।
ਉੱਥੇ ਨਹੀਂ ਆਈ।
ਉਹ ਸਕੂਟਰੀ ਆਖਣ ਡਿਆ ਤੇ ਜਾਂ ਤਾਂ ਫਿਰ ਗੱਡੀ ਤੇ ਗਏ ਹੁਣ, ਚਲੋ ਗੱਡੀ ਤੇ ਚੱਲ ਜਾਂਦੇ ਹਾਂ। ਉਹ ਆਪ ਕਹਿੰਦਾ,
ਆ ਆ ਉਹ ਅਗਲੇ ਕਹਿਣ ਵੀ ਪੂਰੀ ਫੈਮਿਲੀ ਜਿਹੜੇ ਫੇਰ ਹੁੰਦਾ, ਆਪਾਂ ਧੱਕੇ ਨਾਲ ਖੜਦੇ ਨਹੀਂ ਠੀਕ ਲੱਗਦਾ।
ਅਸੀਂ ਉਹ ਆਪ ਕਹਿੰਦਾ ਸਰਦਾਰ ਸਾਹਿਬ ਵੀ ਚਲੋ ਗੱਡੀ ਤੇ ਚੱਲ ਜਾਂਦੇ ਸਾਰੇ, ਹੋ ਆਉਂਦੇ ਘੜੀ ਪਲ।
ਹਾਂ ਹਾਂ ਹਾਂ।
ਹੈਂ?
ਉਹ ਆ ਗਈ ਵੀ।
ਮੰਮ ਪੀ ਲਿਆ। ਉਹ ਕਹਿੰਦਾ ਮੇਰਾ ਲੱਡੂ ਚੋਣਾ।
ਲੈ ਵੀ ਸਾਡੇ ਘਰੇ ਆ ਗਈ ਇੱਕ ਹੋਰ ਡੱਬਾ ਚਮਚਮ ਦਾ।
ਕਾਕੇ ਕਾਕਾ ਹੋਇਆ ਉਧਰ ਵੀ।
ਅੱਛਾ ਉਹਨਾਂ ਦੇ, ਅੱਛਾ ਕਾਕਾ ਆ।
ਹਾਂ।
ਅੱਛਾ, ਕਿੰਨਾ ਕਿਹਦੇ ਹੋਇਆ, ਵੱਡੇ ਦੇ?
ਇਹ ਜੋਧੇ ਦੇ।
ਅੱਛਾ ਜੋਧੇ ਦੇ, ਠੀਕ ਠੀਕ, ਵਿਚਕਾਰਲੇ ਦੇ ਕੇ।
ਹਾਂ, ਵਿਚਕਾਰ ਦੇ।
ਹਾਂ।
ਤੇ ਨਿੱਕਾ ਤੇ ਜਗਪ੍ਰੀਤ ਬਾਹਰ ਗਿਆ।
ਆ ਜਗਪ੍ਰੀਤ ਤੇ ਬਾਹਰ ਆ ਤੇ।
ਆਹੋ ਖਾ ਲਾ ਇੱਕ ਚੱਲ ਹੱਡੀ ਆ, ਜਿਹੜਾ ਸਵਾਦ ਲੱਗਦਾ ਉਹ ਲੈ ਲਾ, ਜਿਹੜਾ ਜੀ ਕਰਦਾ।
ਉਹਦਾ ਮਿੱਠਾ ਹਿਸਾਬ।
ਆ ਆ ਪਤਾ ਕਿਹੜੀ ਵੈਰਾਈਟੀ ਹੈ ਚੇਤਾ ਜੇ? ਇਹ ਮੇਰੇ ਵਿਆਹ ਤੇ ਡੱਬੇ ਵੰਡੇ ਸੀਗੇ ਕਿਰਨ ਦੀ ਦੇ ਵਿਆਹ ਤੇ?
ਆਹੋ, ਕਿਰਨ ਦੇ ਵਿਆਹ।
ਆ ਕਿਰਨ ਦੇ ਵਿਆਹ ਤੇ ਸੰਤਰੀ ਰੰਗ ਦਾ ਪੀਸ ਨਹੀਂ ਪਾਏ, ਉਹ ਆ।
ਆਹੋ ਆਹੋ ਆਹੋ, ਪਾਏ ਹੀ ਪਾਏ, ਆਹੋ ਆਹੋ, ਪਰ ਬਹੁਤ
ਹਾਂ, ਇਹ ਉਹ ਆ। ਸਾਰਿਆਂ ਨੇ ਸਾਰਿਆਂ ਨੇ ਕਿਹਾ ਵੀ ਆਹ ਬੜੀ ਪਸੰਦ ਲੱਗੀ ਸੀ ਸਾਨੂੰ।
ਆ, ਇਹ ਮਿੱਠਾ ਮਿੱਠਾ ਨਾ ਘੱਟ ਆ ਇਹ 'ਚ।
ਕੋਕੋਨਟ।
ਆਹੋ, ਮਿੱਠਾ ਘੱਟ। ਹਾਂਜੀ ਹਾਂਜੀ, ਉਹ ਉਹ ਕਾਰ ਕਰਕੇ ਦੀ ਉਹ ਚੱਲ।
ਇਹਦੇ 'ਚ ਹੁਣ ਮੈਂ ਤੁਹਾਨੂੰ ਦੱਸਾਂ ਸਵਾਦ ਪਤਾ ਕਾਹਦਾ ਹੁੰਦਾ? ਜਦੋਂ ਉਹ ਰਸਮਲਾਈ ਨਹੀਂ ਖਾਂਦੇ, ਕੀ ਉਹਨੂੰ ਬ੍ਰੈਡ ਜਿਹੜਾ ਰਸਮਲਾਈ ਕੀ ਕਹਿੰਦੇ ਹੁੰਦੇ ਉਹਨੂੰ
ਹੋ ਜਾ ਤੂੰ।
ਯਾਰ, ਜਿਹੜਾ ਮਤਲਬ ਖਾਈਦਾ ਨਹੀਂ ਬ੍ਰੈਡ ਜਿਹਾ ਯਾਰ ਹੁੰਦਾ ਭਿੱਜਿਆ ਹੋਇਆ ਯਾਰ, ਇਹ ਇਦਾਂ ਦਾ ਹੁੰਦਾ ਹੈ ਤੇ ਇਹਨੂੰ ਮਲਾਈ 'ਚ ਪੈਂਦੇ ਉਹ ਚੀਜ਼ ਬਣ ਜਾਣੀ।
ਰਸਮਲਾਈ।
ਹੂੰ, ਰਸਮਲਾਈ।
ਬਸ ਆ ਚਮਚੂ।
ਵਾਹ, ਨਾ ਵੀ ਵਧਾਈਆਂ ਜੀ ਬਹੁਤ ਬਹੁਤ ਉਹਨਾਂ ਨੂੰ, ਸਾਰੇ ਪਰਿਵਾਰ ਨੂੰ।
ਤੁਹਾਨੂੰ ਵਧਾਈਆਂ।
ਆਹੋ, ਬਹੁਤ ਉਹ ਸਰੀਰ ਤੇ ਉਹੀ ਬੜੇ ਚਿਰਾਂ ਦੋਵੇਂ ਜੀ
ਜਿੱਦਾਂ ਦੇ ਉਹ ਆਏ ਸੀ ਤੇ ਤੁਹਾਨੂੰ ਮਿਲਣਾ ਹੀ ਕਹਿੰਦੇ ਘਰੇ ਆਈਆਂ।
ਆਇਆ ਆਇਆ ਮਿਲਣਾ ਸੀ, ਮੈਨੂੰ ਪਤਾ ਕਿਉਂਕਿ ਉਹਦਾ- ਉਹਦੀ ਰੀਝ ਬੜੀ ਹੁੰਦੀ ਮੈਨੂੰ ਮਿਲਣ ਦੀ।
ਬੜਾ ਖਿੱਚ ਕਰਦੇ, ਕਹਿੰਦੇ ਸੰਦੀਪ ਨੂੰ ਮਿਲਣਾ। ਉਹ ਫੋਨ ਕੀਤਾ, ਮੈਂ ਕਿਹਾ ਉਹ ਤੇ ਕੱਲ੍ਹ ਦੇ ਗਏ ਤੇ ਉਹਨੂੰ ਨੌ ਵਜੇ ਫੋਨ ਕਰ
ਹੂੰ।
ਅੱਜ ਵਾਹਵਾ ਤੇ ਚਿਰ ਰਹੀ ਉਹਦੇ ਘਰ ਦੀ ਵੀ, ਜਿਉਂ ਆਏ ਇੱਥੇ ਲੰਮੇ ਪਈ ਰਹੀ, ਗੱਲਾਂ ਬਾਤਾਂ ਕਰਦੀ ਰਹੀ ਆ।
ਕੀਤਾ ਯਾਰ ਉਹ ਉਹ ਚਾਰ ਵਜੇ ਗਏ ਨਾ, ਚਾਰ ਵਜੇ ਗਏ।
ਵਿਚਾਰੇ ਆਏ ਵੀ ਪਹਿਲੀ ਵਾਰੀ ਤੇ ਫੋਨ ਵੀ ਨਹੀਂ ਇੱਕ ਦੋ ਦਿਨ ਪਹਿਲਾਂ ਕਰ ਦਿੰਦੇ ਨਾ ਕਦੇ।
ਨਹੀਂ, ਉਹਨੇ ਕੀਤਾ ਫੋਨ, ਮੈਂ ਕਿਹਾ ਉਹ ਤੇ ਕੱਲ੍ਹ ਦੇ ਹੁਣ ਰੱਖੜੀ ਬੰਨ੍ਹਣ ਗਏ।
ਹੂੰ।
ਹਾਂ ਹਾਂ, ਉਹ ਅੱਛਾ ਗੱਡੀ।
ਕਿੰਨੇ ਕੁੱਟਿਆ ਹਰਗੁਣ?
ਕਿੰਨੇ ਮਾਰਿਆ ਹਰਗੁਣ ਨੂੰ?
ਪੰਨਾ ਦੇਣਾ।
ਕਿੰਨੇ ਮਾਰਿਆ? ਤੈਨੂੰ ਦੱਸ, ਕਿੰਨੇ ਕੁੱਟਿਆ ਤੈਨੂੰ?
ਕਿੰਨੇ ਮਾਰਿਆ ਸੀ? ਮੰਮਾ ਨੇ ਮਾਰਿਆ? ਦਾਦੀ ਨੇ? ਦਾਦੀ ਨੇ ਤੈਨੂੰ ਕਹਿਣ ਦੀ ਸ਼ੈਤਾਨੀ ਨਾ ਕਰਿਆ ਕਰ, ਤੇ ਤੂੰ ਗੁਆਂਢੀਆਂ ਦੇ ਬੂਹੇ ਕੋ ਖੜਕਾਉਂਦੀ ਫਿਰ ਜਾ ਜਾ ਕੇ। ਹੈਂ
ਉਹ ਸਾਹਮਣੇ ਹੀ ਅਜੇ ਆਪਣੇ ਘਰੇ ਤੇ ਕਹਿੰਦੀ ਆਂਟੀ, ਉਹਨੂੰ ਨੀ ਸੁਣੀ ਆਵਾਜ਼।
ਕਿੰਨੇ ਮਾਰਿਆ ਹਰਗੁਣ?
ਹਰਗੁਣ, ਇੱਧਰ ਵੇਖ, ਇੱਧਰ ਅੱਗ ਆ ਗੁੱਤ ਕਿੱਦਾਂ ਦੀ ਕੀਤੀ ਆ। ਉਹ ਡੈਡੀ ਦੇ ਨਾ ਕੁੰਡੇ ਜਿਹੇ ਤੇ ਸਾਜ ਨਾਲ ਨਾਲ ਲੱਤਾਂ ਲਾਉਂਦੀ ਆ ਉਹ। ਇਹ ਡੈਡੀ ਜੀ ਕਿੰਨੇ ਕੁ ਦਿਨ ਫੱਕ ਜੀ ਕੁੱਟਣੀ ਆ ਜਿਹੜੀ?
ਬਸ ਜਦੋਂ ਮੁੱਕਦਾ ਨਹੀਂ, ਬਸ ਇਹਦਾ ਬਣਾਉਣਾ ਹੀ ਆ ਪਾਊਡਰ।
ਪਾਊਡਰ ਤੇ ਐਦਾਂ ਕਿੱਦਾਂ ਬਣ ਜੂ ਪਾਊਡਰ ਇਹਦਾ?
ਬਣ ਹੀ ਜਾਂਦਾ ਰੋਜ਼।
ਉਹ ਭਰਾ ਕਿੱਥੇ ਬਣ ਡਿਆ,
ਇੱਕ ਡੱਬਾ ਮੈਂ ਭਰਤਾ।
ਆਹ ਤੇਰੇ ਪੈਰਾਂ ਚ ਨਹੀਂ।
ਐਦਾਂ ਨਹੀਂ ਬਣਨਾ ਇਹ, ਜੋ ਮਰਜ਼ੀ ਕਰ ਲੋਗਾ।
ਅੱਧਾ
ਗ੍ਰਾਈਂਡਰ ਜਿੱਦਾਂ ਇਹ ਆ ਵੀ ਮੰਮੀ ਝੱਟ ਹੋ ਜਾਣਾ ਮਿਕਸੀ 'ਚ ਹੈ ਡੈਡੀ ਜੀ? ਇੰਨਾ ਇੰਨਾ ਹੀ ਕਰਾਂਗੇ ਤੇ ਵੇਖੋ ਡੈਡੀ ਜੀ, ਇੱਕ ਵਾਰੀ ਵੇਖਿਓ ਸਹੀ।
ਐਵੇਂ ਨਾ ਮੈਥੋਂ ਉਂਗਲਾਂ ਖਾ ਲਈ। ਹਾਂ, ਤਾਂ ਗਾਂ ਗਾਂ ਭੌਂਕੀ ਜਾਂਦਾ ਕੁੱਤੇ ਵਾਂਗੂ।
ਨੀਬੂ ਹਟ ਜਾ।
ਚੱਲ ਥੋੜਾ ਜਿਹਾ ਹੈ ਹੈ ਡੈਡੀ।
ਹਰਗੁਣ, ਹਰਗੁਣ, ਮੇਰੀ ਗੱਲ ਸੁਣ। ਦਾਦੇ ਨੇ ਕਿਹਾ ਮਿਕਸੀ ਦੇ ਵਿੱਚ ਕਰ ਲੈ, ਖੜਾਕ ਬੜਾ ਹੋਣ ਡਿਆ। ਕਹਿ ਕਰ ਲੈ ਡੈਡੀ ਜੀ। ਹੈਂ ਡੈਡੀ? ਡੈਡੀ ਕੁੰਦਾ ਨਹੀਂ ਭਰਾ। ਡੈਡੀ ਜੀ, ਡੈਡੀ,
ਤੇਰਾ ਫਿਰ ਜਾ ਦਿਮਾਗ ਐਵੇਂ ਭੌਂਕੀ ਜਾਂਦਾ ਵਾਧੂ ਹੀ।
ਮਿਕਸੀ ਤੇ ਕਰ ਲਈਏ ਚਾ ਛੱਠਾਂ ਦਾ ਲਿਆ, ਮਿਕਸੀ ਤੇ ਕਰ ਲਈਏ। ਐਵੇਂ ਕਿਥੇ ਘੁਣ ਲਿਆ, ਮੇਰੇ ਬਾਊ ਦੀਆਂ ਬਾਹਾਂ ਥੱਕ ਜਾਣੀਆਂ। ਲਿਆ ਕੇ ਛੱਡ ਦੇ, ਛੱਡ, ਬਾਹਾਂ ਥੱਕ ਜਾਣਗੀਆਂ। ਦਾਦੇ ਕੋ ਬਾਹਾਂ ਥੱਕ ਜਾਣਗੀਆਂ ਤਾਂ ਬਸ ਕਰੋ। ਲੈ ਹੁਣ ਤੇ ਆਖੇ ਲੱਗ ਜਾ, ਉਹਨੇ ਕਹਿਤਾ ਵਾ ਕੋ ਬਸ ਕਰੋ।
ਕਿੱਥੇ ਦਾਦੂ?
ਦਾਦਾ ਕਿੱਥੇ ਗਏ? ਦਾਦਾ ਕਿੱਥੇ ਗਏ?
ਦਾਦੂ ਕਿੱਥੇ?
ਕਿੱਥੇ ਦਾਦੂ? ਲੱਭ ਗਿਆ। ਕਿੱਦਾਂ ਪਤਾ ਹੁਣ ਦਾਦੂ ਕਿੱਥੇ ਆ?
ਫੇਰ ਫੇਰ
ਜਾ ਕੋਈ ਦਰਵਾਜ਼ੇ ਨੂੰ ਹੱਥ ਲਾ।
ਜਾ ਦਰਵਾਜ਼ੇ ਨੂੰ ਹੱਥ ਲਾ ਕੇ ਆ ਜਾ ਫੇਰ। ਜਾ ਜਾ ਜਾ।
ਇੱਧਰ ਆ।
ਅੰਨੇ ਉਹ ਦਰਵਾਜ਼ੇ ਨੂੰ, ਉਹ ਦਰਵਾਜ਼ੇ ਨੂੰ ਹੱਥ ਲਾ ਕੇ ਆ ਜਾ ਭੱਜ ਕੇ। ਉਹ ਦਰਵਾਜ਼ੇ ਨੂੰ ਭੱਜ ਜਾ, ਭੱਜ ਜਾ, ਭੱਜ ਜਾ। ਅਜੇ ਨਾ, ਅਜੇ ਨਾ ਜਾਇਓ ਡੈਡੀ ਜੀ, ਅਜੇ ਵੇਖਣ ਡਈ। ਇੱਕ ਮਿੰਟ, ਅਜੇ ਵੇਖਣ ਡਈ। ਜਾਓ ਵੇਖੋ ਦਾਦਾ ਕਿੱਥੇ ਗਏ। ਆਓ ਗਏ ਦਾਦਾ। ਦਾਦਾ ਹੈ ਨੀ। ਉਹ ਦਾਦਾ ਕਿੱਥੇ? ਲੱਭ ਗਿਆ, ਲੱਭ ਗਿਆ ਦਾਦਾ, ਲੱਭ ਗਿਆ। ਦਾਦਾ ਕਿੱਥੇ? ਇਹ ਦਾਦੇ ਨੂੰ ਲੱਭਣ ਡਈ ਹੈ। ਜਾ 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 ਜਾ, ਚੱਲ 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 ਚੱਲ। ਦਾਦਾ ਕਿੱਥੇ ਗਏ? ਹਾਂ, ਦਾਦਾ ਕਿੱਥੇ ਗਏ? ਹਰਗੁਣ, ਖੜਾ ਕਰੇ ਡੈਡੀ ਜੀ ਮਾੜਾ ਜਿਹਾ। ਹੈਂ, ਦਾਦਾ ਇੱਥੇ ਹੀ ਆ। ਕਿੱਥੇ ਦਾਦਾ? ਹਾਏ ਹਾਏ ਦਾਦਾ, ਆਏ ਆਏ ਦਾਦਾ, ਦਾਦਾ ਆਈ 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 ਦਾਦਾ। ਓਏ ਓਏ ਓਏ, ਉਹਦੇ ਉੱਲੇ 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 ਗਾਂਹ ਜਾ। ਬਾ- ਬਾਬੇ ਮੱਥਾ ਟੇਕ ਦੋ, ਜਾਓ ਬਾਬਾ ਜੀ ਮੱਥਾ ਟੇਕ ਦੋ। ਗਾੜੀ ਜਾ ਕੇ ਨਾ ਦਰਵਾਜ਼ਾ ਖੋਲ ਦੋ ਬਾਬਾ ਜੀ ਦਾ। ਉਹਦੇ ਉਹਦੇ ਉਹਲੇ ਲੁਕੇ ਆ, ਜਾ ਚੱਲ ਆ ਜਾ ਆ ਆ। ਕਿੱਥੇ ਦਾਦਾ? ਦਾਦਾ ਕਿੱਥੇ? ਲੱਭ ਗਿਆ ਦਾਦਾ।
ਲੱਭ ਲਿਆ ਈ ਕਾਕੇ ਨੇ, ਲੱਭ ਲਿਆ ਈ।
ਡਰਦੀ ਵੀ ਬੜਾ ਈ, ਡਰਦੀ ਵੀ ਬੜਾ ਈ ਭਰਾ, ਮੁੜ ਗਈ।
ਖੜਾਕ।
ਡਰਦੀ ਹੈ ਨਾ ਉਹਨੂੰ।
ਲੈ ਵੀ ਆਹ ਕੀ ਲਿਆਂਦਾ? ਅੱਛਾ, ਮੈਂ ਆਪੇ ਲਿਆ ਪਿੱਛੇ ਤਾਂ ਭੁੱਲ ਗਈ। ਇਹ ਲਿਆਂਦੀਆਂ ਸੀ ਉਹ ਮਸ਼ਰੂਮ। ਆਹ ਕੀ ਲਿਆਂਦਾ ਬੜਾ ਗ੍ਰੀਨ ਖੀਰੇ। ਆਹ ਮੈਂ ਲਿਆਂਦੀ ਆਪਣੀ ਦਵਾਈ। ਆਹ ਲਿਆਂਦੀ ਹੈ ਗ੍ਰੀਨ ਟੀ। ਠੀਕ ਆ ਜੀ।
ਖਾਣ ਨੂੰ ਨੀ ਕੁਛ ਲਿਆਂਦਾ?
ਹਾਂਜੀ, ਹੈਂ, ਖਾਣ ਨੂੰ ਕੋਈ ਆਂਦਾ ਯਾਰ, ਤੂੰ ਮੈਨੂੰ ਕਹਿ ਦਿੰਦੀ, ਲਈ ਆਉਣਾ ਸੀ ਉਹ ਵੀ ਮੈਂ।
ਖਾਣ ਨੂੰ ਕੁਛ ਲਿਆਂਦਾ?
ਲੈ ਵੀ ਖੀਰੇ ਖਾਓ ਸਾਰੇ, ਮੈਂ ਤਾਂ ਘੱਟ ਪਏ ਆ। ਨਿੰਬੂ ਪਾਏ ਖਾਇਆ ਮੈਂ
ਹੂੰ।
ਪਾ ਲਿਆ ਤਾਂ ਕਸੂਈ ਨਹੀਂ ਪਿਆ।
ਹੁਣ ਪੈ ਜਾਂਦਾ ਹੈ ਰਹਿਣ।
ਆਹ ਕਰਨ ਡਈ ਆ। ਆ ਗਏ ਜੇ?
ਆ ਗਏ, ਆ ਗਏ।
ਆਓ ਤੁਹਾਨੂੰ ਉਹ ਸੂਟ ਦਿਖਾਉਂਦੇ ਜਿਹੜਾ ਸੰਦੀਪ ਨੂੰ ਗਿਫਟ ਕੀਤਾ ਮੰਮੀ ਹੁਣਾਂ ਨੇ ਬੜੇ ਪਿਆਰ ਦੇ ਨਾਲ, ਤਨੂ ਭਾਜੀ ਨੇ। ਤੇ ਮੈਨੂੰ ਕਹਿੰਦੇ ਸੀ ਵੀ ਤੂੰ ਦੀਪ ਇਦਾਂ ਕਰ, ਤੈਨੂੰ ਸੂਟ ਪਸੰਦ ਨਹੀਂ ਆਉਂਦਾ, ਤੂੰ ਆਪੇ ਮੁੱਲ ਲੈ ਲਈ। ਤੇ ਮੈਨੂੰ ਨਹੀਂ ਪਤਾ ਮੰਮੀ ਹੁਣਾਂ ਨੇ ਇਹਨਾਂ ਨੂੰ ਪੈਸੇ ਪੂਸੇ ਦਿੱਤੇ, ਮੈਨੂੰ ਨਹੀਂ ਪਤਾ ਸੀਗਾ। ਤੇ ਆਓ ਤੁਹਾਨੂੰ ਦਿਖਾਉਂਦੇ ਆ ਸੂਟ।
ਹਾਂ।
ਹਾਂ, ਆਹ ਵਾਲਾ ਸੂਟ ਆ ਆਹ ਵਾਲਾ, ਤੇ ਇਹਦੇ ਨਾਲ ਮੇਰੀ ਆਹ ਵਾਲੀ ਪੱਗ ਆ। ਤੇ ਹੁਣ ਮੈਂ ਸੂਟ ਆਪਣਾ ਕੱਲ੍ਹ ਲੈ ਕੇ ਆਊਂ। ਉੱਦਾਂ ਮੈਂ ਨਾ ਝੂਠ ਨਹੀਂ ਬੋਲਦਾ ਸੰਦੀਪ, ਮੈਂ ਅੱਜ ਹੀ ਨਾ ਹਾਲੇ ਉੱਥੋਂ ਮੈਨੂੰ ਨਾ ਪਜਾਮਾ ਬੜਾ ਸੋਹਣਾ ਲੱਗਾ ਉਹਦੇ ਕੋਲੋਂ, ਉਹ ਜਿਹੜਾ ਕੀ ਉਹਦਾ ਨਾਮ ਆ, ਮੋਹਿਤ ਕੇ ਰੋਹਿਤ ਹੈ, ਉਹਦੇ ਕੋਲ ਬੜਾ ਸੋਹਣਾ ਲੱਗਾ, ਵਾਈਟ ਕਲਰ ਦਾ ਵਾ।
ਹੂੰ।
ਕਲਰ ਆਪਾਂ ਹੋਰ ਕੋਈ ਲੈ ਲਾਂਗੇ, ਉਹ ਬੜਾ ਸੋਹਣਾ ਹੀ।
ਹੈਗਾ ਪਜਾਮਾ।
ਹਾਂ ਹੈਗਾ, ਹਾਂ ਬਹੁਤ ਸੋਹਣਾ ਵਾ ਉਹ, ਮਤਲਬ ਵਾਂਡੇ ਵੀ ਪਾ ਸਕਦਾ ਮੈਂ, ਕਦੇ ਜਾਣਾ ਹੋਵੇ ਤੇ ਪਾਰਟੀ ਪੂਟੀ ਤੇ ਪਾ ਸਕਦੇ ਹਾਂ, ਵਧੀਆ ਆ ਗਏ।
ਕਿਹੜਾ ਕਲਰ? ਕਲਰ ਵਾਈਟ।
ਵਾਈਟ ਵਾਈਟ ਉਹਦੇ ਵਿੱਚ ਕੀ ਪਤਾ ਕਲਰ ਉਹਦੇ ਕੋਲ ਹੋਣ ਵੀ ਹੋਰ ਵੀ ਨਾ, ਉਹਦੇ ਕੱਲ੍ਹ ਜਾ ਕੇ ਆਪਾਂ ਲੈ ਆਵਾਂਗੇ।
ਹਾਂ।
ਠੀਕ ਆ, ਮੈਨੂੰ ਸੋਹਣਾ ਲੱਗਾ ਵੈਸੇ ਯਾਰ, ਕੀ ਮਾੜਾ ਹੀ ਲੈ ਆਵਾਂਗੇ, ਜੀਨਾਂ ਵਾਧੂ ਢੇਰ ਲੱਗ ਗਿਆ ਹਨਾ।
ਆਹੋ, ਜੀਨਾਂ ਬੜੀਆਂ ਨੇ।
ਹੂੰ ਨਾਲੇ ਇਹ ਆ ਵੀ ਉਹ ਥੋੜਾ ਪ੍ਰੈਸ ਵਗੈਰਾ ਸੌਖਾ ਹੋ ਜਾਂਦਾ ਕਾਟਨ ਦਾ ਨਾ, ਜੀਨਾਂ ਜੂਨਾਂ ਦਾ ਕੀ ਕਰਨਾ ਹੁੰਦਾ ਪ੍ਰੈਸ। ਇਹ ਕੀ ਲੈ ਕੇ ਆਇਆ ਚੀਜੀ? ਆਏ ਕਿੰਨੇ ਲੈ ਕੇ ਦਿੱਤੀ? ਦਾਦੀ ਨੇ? ਆਏ ਓਏ, ਕਹਿੰਦੀ ਦਾਦੀ ਨੇ ਲੈ ਕੇ ਦਿੱਤੀ ਚੀਜੀ।
ਇਹਦੇ ਪਾਊਡਰ ਵਾਲੀ ਡੱਬੀ ਮੰਗਾਈ ਹੈ ਤੋਂ ਬਾਅਦ ਇੱਥੇ ਘਰੇ ਰੱਖੀ ਹੈ।
ਪਾਊਡਰ ਵਾਲੀ ਡੱਬੀ ਮੰਗਵਾਈ ਹੈ? ਕਿਉਂ ਕਿਉਂ?
ਹਾਂ, ਇੱਕ ਹੋਰ ਮੰਗਵਾਈ।
ਮੰਗਾਈ ਸੀ ਨਾ ਮੈਂ।
ਅੱਛਾ, ਮੁੱਕ ਗਿਆ ਉਹ, ਖਤਮ ਹੋ ਗਿਆ।
ਮੈਂ ਕਿਹਾ ਲੈ- ਰੱਖ ਲੈਣਾ ਚਾਹੀਦਾ ਵਾ, ਲੱਗ ਹੀ ਜਾਂਦਾ।
ਅੱਛਾ ਅੱਛਾ ਅੱਛਾ।
ਸਾਈਕਲ ਇੱਕ ਦਿਨ ਚਲਾ ਕੇ ਲਿਆਈ ਨਾਲ ਦਾ।
ਹਾਂਜੀ, ਕਰ ਆਏ ਸੈਰ? ਉੱਤੇ ਨਹੀਂ ਬੈਠੇ ਸਾਈਕਲ ਤੇ? ਕਿਉਂ?
ਇੱਕ ਅੱਧੇ ਚਲਾਈ ਸੀ।
ਚਲੋ ਜੀ, ਹੋ ਗਈ ਸੈਰ। ਹਾਂਜੀ, ਕਿੱਡੀ ਕੁ ਦੂਰ ਤੱਕ ਗਏ?
ਮੋਗੀ।
ਇੱਕੋ ਹੀ ਫੇਰਾ।
ਬਸ ਇੱਕੋ ਹੀ?
ਹਾਂ।
ਲੈ
ਇਹ ਹੁਣ ਉਤਰ ਗਈ ਸਾਈਕਲ ਤੋਂ ਤਾਂ ਫਿਰ ਹੁਣ।
ਆ ਗਿਆ ਸ਼ੇਰ ਬੱਗਾ। ਉਹ ਉਹ ਵੇਖੋ, ਸ਼ੂਟ ਮਿਲਿਆ ਮੰਮਾ ਨੂੰ। ਇਹ ਦਿੱਤਾ ਨਾਨੀ ਨੇ। ਹਾਂ, ਠੀਕ ਆ।
ਹਾਂ, ਇੱਧਰ।
ਉਹ ਨਾਲ ਮੇਰੀ ਪੱਗ ਹੀ।
ਪੰਜ ਕਿਹੜੇ ਦਾ ਨਾਮ
ਤੇ ਸੂਟ ਹੁਣ ਮੈਂ ਕੱਲ੍ਹ ਨਵਾਂ ਲੈ ਆਉਂਗਾ, ਕੱਲ੍ਹ ਕੱਲ੍ਹ ਲਿਆਉਣਾ ਮੈਂ ਨਵਾਂ। ਸੰਦੀਪ ਨੂੰ ਪੈਸੇ ਦੇ ਤੇ ਨਾ ਮੰਮੀ ਹੁਣਾਂ ਨੇ ਉਧਰੋਂ।
ਸੋਹਣਾ ਵਾ, ਬੜਾ ਸੋਹਣਾ,
ਇੰਨੇ ਸਾਰੇ
ਬੜਾ ਸੋਹਣਾ।
ਵੇਖਾਂ ਨੀ।
ਤਾਂ
ਖਲੋ ਜਾ ਓਏ, ਇਹਨੂੰ ਫੜੀਓ ਜਰਾ ਇਹਨੂੰ।
ਸਿੱਧਾ ਕਰਕੇ ਵੇਖੀਦਾ ਬਹੁ ਉਹ ਸੋਹਣਾ ਆਹ ਵੇਖ ਹੁਣ ਵੇਖੀ ਨਾ, ਬੜਾ ਸੋਹਣਾ
ਹਾਂ ਦਿਖਾ।
ਉਹਨਾਂ ਨੂੰ ਪਤਾ
ਲੈ ਉੱਤੇ ਟਾਪੀ ਲੈ, ਉੱਤੇ ਬਹਿ ਗਈ।
ਸੋਹਣਾ।
ਹੂਟੇ ਮਾਟੇ ਕਰਨ ਡਈ ਆ, ਹੂਟੇ ਮਾਟੇ। ਬੋਝ ਤਾਂ ਨਹੀਂ ਕਰਨਾ ਪਈ ਹੁਣ ਤੇ ਸਾਡੀ ਹਰਗੁਣ ਵੇਖੋ। ਖਲੋ ਜਾ ਜਰਾ, ਤੈਨੂੰ ਮੈਂ ਹੂਟੇ ਮਾਟੇ ਕਰਵਾਵਾਂ।
ਉੱਤੇ ਬਾਤੇ।
ਇਹ ਕੀ ਕਰਦਾ ਹੂਟੇ? ਇਹ ਕੀ ਆ? ਹੂਟੇ ਮਾਟੇ।
ਵੈਸੇ ਵੀ ਇੰਨੀ ਕੁ ਬੁਕਰਮ ਨਿਕਲ ਜਾਣੀ ਇੱਥੋਂ ਹੀ ਉਹਨਾਂ ਨੇ ਸ਼ਾਇਦ ਘੇਰੇ 'ਚ ਹੀ ਪਤਾ ਨਹੀਂ ਪਾਉਣੀ ਕਿ ਨਹੀਂ। ਹਾਂ
ਫੋਲਡ।
ਹੂੰ।
ਹਾਂ, ਆਹ ਕੱਢ ਦੇਣੀ।
ਹਾਂਜੀ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂਜੀ ਹਾਂ, ਬੁਲਾਉਣਾ ਜ਼ਰੂਰੀ ਹੁੰਦਾ ਹੈ ਕੰਮ ਦੱਸ। ਹਾਂ ਤੇ ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਹਾਂ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬੋਲੋ ਬੋਲੋ।